ਅਸੀਂ ਅੱਜ ਕਿਸਾਨੀ ਮੰਗਾਂ ਨੂੰ ਲੈ ਕੇ ਕੁਝ ਤੁਹਾਡੇ ਨਾਲ ਵਿਚਾਰ ਸਾਂਝੇ ਕਰਨੇ ਆ, ਜਿਹੜੇ ਪੰਜਾਬ ਸਰਕਾਰ ਤੱਕ ਪਹੁੰਚਾਉਣ ਦੀ ਖਾਤਰ ਅਸੀਂ ਮੰਗ ਪੱਤਰ ਤਿਆਰ ਕੀਤਾ ਹੈ। ਤੁਹਾਡੇ ਜਰੀਏ ਰਾਹੀਂ ਪੰਜਾਬ ਸਰਕਾਰ ਤੱਕ ਪਹੁੰਚਾਉਣਾ ਚਾਹੁੰਦੇ ਹਾਂ। ਪੰਜਾਬ ਦੇ ਵਿੱਚ ਆਪ ਸਰਕਾਰ ਨੂੰ ਲਗਭਗ ਦੋ ਸਾਲ ਹੋਣ ਵਾਲੇ ਹੈ, ਦੋ ਸਾਲ ਦਾ ਅਰਸਾ ਹੋ ਗਿਆ ਉਹਨਾਂ ਨੂੰ। ਅਸੀਂ ਉਹਨਾਂ ਨੂੰ ਬੜੀਆਂ ਮੀਟਿੰਗਾਂ, ਦੋ ਤਿੰਨ ਮੀਟਿੰਗਾਂ ਉਹਨਾਂ ਨਾਲ ਸਾਡੀਆਂ ਲੱਗ ਗਈਆਂ। ਸ਼ੁਰੂ ਸ਼ੁਰੂ ਸਾਨੂੰ ਲੱਗਦਾ ਸੀਗਾ ਵੀ ਆਪ ਸਰਕਾਰ ਦੂਜੀਆਂ ਸਰਕਾਰਾਂ ਨੂੰ ਕੁਝ ਵੱਖਰਾ ਇਹਦਾ ਕੁਝ ਦਿਖਾਊਗੀ ਲੋਕਾਂ ਨੂੰ, ਜਿਹੜੀਆਂ ਉਹਨਾਂ ਦੀਆਂ ਆਸਾਂ ਮੁਤਾਬਕ ਕੁਝ ਨਾ ਕੁਝ ਲੋਕਾਂ ਦੀ ਖਾਤਰ ਕਰੂਗੀ। ਅਤੇ ਅਸੀਂ ਇਹਦੇ 'ਤੇ ਸਮਾਂ ਵੀ ਦਿੱਤਾ ਉਹਨਾਂ ਨੂੰ ਬਹੁਤ, ਵੀ ਚਲੋ ਅਜੇ ਹੋਰ ਦੇਖ ਲੈਣ ਦਿਓ, ਹੋਰ ਦੇਖ ਲਈਏ। ਪਰ ਅਸਲ 'ਚ ਗੱਲ ਉਹੀ ਨਿਕਲੀ ਜਿਹੜੀ ਸਾਨੂੰ ਆਸ ਸੀ। ਪੰਜਾਬ ਸਰਕਾਰ, ਆਪ ਦੀ ਜਿਹੜੀ ਸਰਕਾਰ ਹੈ, ਭਗਵੰਤ ਮਾਨ ਦੀ ਸਰਕਾਰ, ਦੋ ਤਿੰਨ ਮੀਟਿੰਗਾਂ ਇਹਨਾਂ ਨਾਲ ਲੱਗੀਆਂ ਨੇ, ਸਿਰਫ ਗੱਲਾਂ ਹੀ ਗੱਲਾਂ ਨੇ। ਜੋ ਗੱਲਾਂ ਕਰਦੇ ਨੇ, ਜਵਾਬ ਕਿਸੇ ਗੱਲ ਦਾ ਨਹੀਂ। ਹਾਂ ਸਭ ਨੂੰ ਕਰ ਦਿੰਦੇ ਨੇ ਅਤੇ ਪੂਰੀ ਕੋਈ ਗੱਲ ਨਹੀਂ ਹੋ ਰਹੀ। ਇਹ ਸਰ ਇਹਦੇ ਤੋਂ ਕਾਫੀ ਨਿਰਾਸ਼ਾ ਹੇਠਲੇ ਹਿੱਸਿਆਂ 'ਚ ਕਿਸਾਨੀ ਮਸਲਿਆਂ ਦੇ, ਕਿਸਾਨਾਂ ਨੂੰ, ਜਥੇਬੰਦੀਆਂ ਨੂੰ, ਮਜ਼ਦੂਰ ਜਥੇਬੰਦੀਆਂ ਨੂੰ ਅਤੇ ਸਾਨੂੰ ਵੀ ਸਾਰਿਆਂ ਨੂੰ ਇਹ ਤੋਂ ਕਾਫੀ ਨਿਰਾਸ਼ਾ ਹੋਈ ਹੈ। ਇਸ ਕਰਕੇ ਅਸੀਂ ਸਮਝਦੇ ਹਾਂ ਵੀ ਅਸੀਂ ਜਿਹੜਾ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਅਸੀਂ ਪ੍ਰੋਗਰਾਮ ਕਰਨ ਜਾ ਰਹੇ ਹਾਂ ਜਿਹੜਾ ਜਨਵਰੀ ਦੇ ਦੂਜੇ ਹਫ਼ਤੇ, ਉਹਦੀ ਡੇਟ ਵੀ ਤੁਹਾਨੂੰ ਦੱਸਾਂਗੇ। ਅਸੀਂ ਉਹ ਮੰਗਾਂ ਲੈ ਕੇ ਆ ਰਹੇ ਹਾਂ ਜਿਹੜੀਆਂ ਪੰਜਾਬ ਸਰਕਾਰ ਨੇ ਸ਼ੁਰੂ 'ਚ ਸਾਡੇ ਨਾਲ ਕੀਤੀਆਂ ਸੀ ਆਪ। ਉਹ ਮੰਗਾਂ ਜਿਹੜੀਆਂ ਮਤਲਬ ਖੇਤੀ ਦੀਆਂ ਬੁਨਿਆਦੀ ਹੱਲ ਹੈ, ਜਿਹੜੇ 'ਚ ਖੇਤੀ ਘਾਟੇ ਵਾਲੀ ਕਿਉਂ ਹੈ, ਖੇਤੀ ਦਾ ਸੰਕਟ ਕੀ ਹੈ, ਉਹਦੀ ਬੁਨਿਆਦ ਨੂੰ ਛੂਹ ਰਹੇ ਹਾਂ ਅਸੀਂ। ਉਹ ਹੈਗੀ ਹੈ ਖੇਤੀ ਨੀਤੀ। ਪੰਜਾਬ ਸਰਕਾਰ ਨੇ ਸਾਡੀ ਪਹਿਲੀ ਮੀਟਿੰਗ ਦੇ ਵਿੱਚ ਗੱਲ ਕੀਤੀ ਸੀ ਵੀ ਖੇਤੀ ਨੀਤੀ ਬਣੂ, ਜਿੰਨਾ ਚਿਰ ਨਹੀਂ ਬਣਦੀ ਓਨਾ ਚਿਰ ਖੇਤੀ ਮਸਲਿਆਂ ਦਾ ਹੱਲ ਨਹੀਂ ਹੁੰਦਾ। ਸਾਨੂੰ ਬੜੀ ਵਧੀਆ ਲੱਗੀ ਵੀ ਪਹਿਲੀ ਸਰਕਾਰ ਹੈ ਜਿਹਨੇ ਆਉਂਦਿਆਂ ਸਾਰ ਖੇਤੀ ਨੀਤੀ ਦੀ ਗੱਲ ਕੀਤੀ ਹੈ। ਉਹਦੇ 'ਚ ਪੰਜਾਬ ਸਰਕਾਰ ਦੇ ਵਾਅਦੇ ਮੁਤਾਬਕ ਅਸੀਂ ਪੰਜਾਬ ਸਰਕਾਰ ਨੂੰ ਕਿਸਾਨ ਪੱਖੀ ਖੇਤੀ ਨੀਤੀ ਬਣਾ ਕੇ ਪਹਿਲਾਂ ਦੇ ਆਏ ਸੀ। ਮਾਨ ਸਾਹਿਬ ਦੇ ਮੁੱਖ ਮੰਤਰੀ ਹੁੰਦੇ ਸੀ, ਖੇਤੀਬਾੜੀ ਮੰਤਰੀ ਕੁਲਦੀਪ ਧਾਲੀਵਾਲ। ਅਸੀਂ ਮੇਰੇ ਖਿਆਲ 'ਚ ਇਹ ਮਾਰਚ ਦੋ ਹਜ਼ਾਰ ਬਾਈ ਦੇ ਵਿੱਚ ਅਸੀਂ ਉਹਨਾਂ ਨੂੰ ਇਹ ਖੇਤੀ ਨੀਤੀ ਬਣਾ ਕੇ ਸੌਂਪਤੀ ਸੀ। ਉਹਦੀ ਕਾਪੀ ਸਾਡੇ ਕੋਲ ਹੈ, ਬਾਅਦ 'ਚ ਤੁਹਾਨੂੰ ਜੇ ਕਿਸੇ ਨੇ ਦੇਖਣੀ ਹੋਵੇ ਲੈ ਦੇਖ ਵੀ ਸਕਦੇ ਹੋ। ਇਹ ਇਹਨਾਂ ਨੂੰ ਪਹੁੰਚਾਤੀ ਸੀ ਅਸੀਂ ਖੇਤੀ ਨੀਤੀ। ਅਸੀਂ ਇਹ ਸਮਝਦੇ ਹਾਂ ਵੀ ਸੰਸਾਰ ਸੰਸਾਰ ਵਪਾਰਕ ਜਥੇਬੰਦੀ, ਸੰਸਾਰ ਬੈਂਕ ਤੇ ਕਾਰਪੋਰੇਟ ਦੇ ਪੰਜੇ 'ਚੋਂ ਖੇਤੀ ਜਿੰਨਾ ਚਿਰ ਮੁਕਤ ਨਹੀਂ ਹੁੰਦੀ ਤਾਂ ਖੇਤੀ ਸਮੱਸਿਆ ਦਾ ਹੱਲ ਨਹੀਂ ਹੋ ਸਕਦਾ। ਇਹ ਸਾਡੀ ਬੇਜ਼ਮੀਨੇ ਤੇ ਗਰੀਬ ਕਿਸਾਨ ਤੇ ਖੇਤ ਮਜ਼ਦੂਰਾਂ ਨੂੰ ਜ਼ਮੀਨ ਦੀ ਤੋੜ ਪੂਰੀ ਕੀਤੀ ਜਾਵੇ, ਸਾਡੀ ਪਹਿਲੀ ਮੰਗ ਹੈ, ਬੁਨਿਆਦੀ ਮੰਗ ਹੈ ਇਹ। ਤੀਜੀ ਮੰਗ ਹੈ ਸਾਡੀ ਕਿਸਾਨਾਂ ਤੇ ਖੇਤ ਮਜ਼ਦੂਰਾਂ ਲਈ ਸਸਤੇ ਸਰਕਾਰੀ ਕਰਜ਼ਿਆਂ ਦੇ ਦਾ ਪ੍ਰਬੰਧ ਕੀਤਾ ਜਾਵੇ, ਕਿਸਾਨ ਪੱਖੀ ਕਰਜ਼ਾ ਕਾਨੂੰਨ ਬਣਾਇਆ ਜਾਵੇ, ਸੂਦਖੋਰੀ ਦਾ ਖਾਤਮਾ ਕੀਤਾ ਜਾਵੇ, ਕਿਸਾਨਾਂ ਮਜ਼ਦੂਰਾਂ ਦੇ ਕਰਜ਼ਿਆਂ ਤੇ ਨੂੰ ਰਾਈਟ ਆਫ ਕੀਤਾ ਜਾਵੇ, ਲਕੀਰ ਮਾਰੀ ਜਾਵੇ, ਯਾਨੀ ਖਤਮ ਕੀਤੇ ਜਾਣ। ਅਗਲੀ ਚੌਥੀ ਮੰਗ ਹੈ ਸਾਡੀ, ਨਹਿਰੀ ਪਾਣੀ ਹਰ ਖੇਤਰ ਤੱਕ ਪਹੁੰਚਦਾ ਕੀਤਾ ਜਾਵੇ, ਪਾਣੀ ਨੂੰ ਪਲੀਤ ਤੇ ਸੰਸਾਰ ਬੈਂਕ ਨੂੰ ਸੌਂਪਣ ਦੀ ਨੀਤੀ ਦਾ ਖਾਤਮਾ ਕੀਤਾ ਜਾਵੇ ਤੇ ਧਰਤੀ ਹੇਠਲੇ ਪਾਣੀ ਦੀ ਮੁੜ ਭਰਾਈ ਦਾ ਵਿਗਿਆਨਕ ਢਾਂਚਾ ਉਸਾਰਿਆ ਜਾਵੇ। ਉਹਨੂੰ ਜਿਹੜਾ ਧਰਤੀ ਹੇਠਾਂ ਪਾਣੀ ਰੀਚਾਰਜਿੰਗ ਕਰਨਾ ਉਹ ਵਿਗਿਆਨਕ ਤਰੀਕੇ ਨਾਲ ਕੀਤਾ ਜਾਵੇ, ਪਲੀਤ ਪਾਣੀ ਹੈ ਜਿਹੜਾ ਉਹ ਧਰਤੀ 'ਚ ਨਾ ਜਾਵੇ, ਉਹਦੀ ਰੀਚਾਰਜਿੰਗ ਦਾ ਪ੍ਰਬੰਧ ਕੀਤਾ ਜਾਵੇ। ਪੰਜਵੀਂ, ਝੋਨੇ ਦੀ ਖੇ ਖੇਤੀ ਝੋਨੇ ਦੀ ਖੇਤੀ ਹੇਠੋਂ ਰਕਬਾ ਘਟਾਉਣ ਵਾਸਤੇ ਯਕੀਨੀ ਬਣਾਇਆ ਜਾਵੇ, ਜਿਸ ਦੀਆਂ ਬਦਲਵੀਆਂ ਫਸਲਾਂ ਦੀ ਪੈਦਾਵਾਰ ਅਤੇ ਖਰੀਦ ਨੂੰ ਯਕੀਨੀ ਕਰਨ ਲਈ ਢੁਕਵੀਂ ਬਜਟ ਰਾਸ਼ੀ ਜੁਟਾਈ ਜਾਵੇ। ਇਸ ਨੂੰ ਯਕੀਨੀ ਬਣਾਉਣ ਲਈ ਕਾਨੂੰਨੀ ਪੇਸ਼ਾਬੰਦੀ ਕੀਤੀ ਜਾਵੇ। ਜੇ ਝੋਨੇ ਦਾ ਰਕਬਾ ਘਟਾਉਣਾ ਹੈ, ਪਾਣੀ ਨਾਲ ਭਰਪਾਈ ਵਾਲਾ ਉੱਥੋਂ ਸੰਕਟ ਹੁੰਦਾ ਹੈ, ਪਰਾਲੀ ਵਾਲਾ ਸੰਕਟ ਵੀ ਉੱਥੋਂ ਹੱਲ ਹੁੰਦਾ ਹੈ। ਝੋਨੇ 'ਚੋਂ ਜਿੰਨੀ ਆਮਦਨ ਹੁੰਦੀ ਹੈ ਓਨੀ ਆਮਦਨ ਦੂਜੀਆਂ ਖੇਤਾਂ ਨੂੰ ਦੇਣ ਦੀ ਭਰਪਾਈ ਸਰਕਾਰ ਕਰਨ ਦਾ ਇਕਨੋਮਿਕ ਪੈਸੇ ਦਾ ਪ੍ਰਬੰਧ ਕਰੇ, ਯਾਨੀ ਇਹ ਉੱਧਰੋਂ ਇਹ ਸਾਡੀ ਉਹਨਾਂ ਤੋਂ ਮੰਗ ਹੈ। ਛੇਵੀਂ ਹੈ, ਖੇਤੀ ਕਿੱਤੇ 'ਚੋਂ ਵਾਫਰ ਕਿਸਾਨ ਤੇ ਖੇਤ ਮਜ਼ਦੂਰ ਪਰਿਵਾਰਾਂ ਦੀ ਜੀਆਂ ਦੀਆਂ ਮਰਦਾਂ ਤੇ ਔਰਤਾਂ ਲਈ ਲਾਹੇਵੰਦ ਰੁਜ਼ਗਾਰ ਯਕੀਨੀ ਬਣਾਇਆ ਜਾਵੇ, ਬਾਕੀ ਬਚਦੇ ਬੇਰੁਜ਼ਗਾਰਾਂ ਨੂੰ ਬੇਰੁਜ਼ਗਾਰੀ ਭੱਤਾ ਦਿੱਤਾ ਜਾਵੇ। ਅਸੀਂ ਕਹਿੰਦੇ ਵੀ ਜਿਹੜੀ ਖੇਤ ਮਜ਼ਦੂਰ ਤੇ ਕਿਸਾਨ ਨੇ ਉਹਨਾਂ ਦੀ ਵੀ ਖੇਤੀ 'ਚੋਂ ਰੁਜ਼ਗਾਰ ਨਹੀਂ ਮਿਲਦਾ, ਉਹਨਾਂ ਦੇ ਰੁਜ਼ਗਾਰ ਦੀ ਗਰੰਟੀ ਕੀਤੀ ਜਾਵੇ। ਜਿਹੜੇ ਬਾਕੀ ਬੇਰੁਜ਼ਗਾਰ ਨੇ, ਜਿਹੜੇ ਪੜ੍ਹੇ ਲਿਖੇ ਮੁੰਡੇ ਬੇਰੁਜ਼ਗਾਰ ਤੁਰੇ ਫਿਰਦੇ ਨੇ, ਖੇਤਾਂ ਕਿਸਾਨਾਂ ਮਜ਼ਦੂਰਾਂ ਦੇ ਮੁੰਡੇ ਆ ਉਹ, ਅਸੀਂ ਉਹਨਾਂ ਦੀ ਪੇਰੈਂਟਸ ਜਮਾਤ ਆ, ਉਹਨਾਂ ਨੂੰ ਜਿੰਨਾ ਚਿਰ ਜਾਂ ਸਰਕਾਰ ਰੁਜ਼ਗਾਰ ਦੇਵੇ, ਜੇ ਸਰਕਾਰ ਰੁਜ਼ਗਾਰ ਨਹੀਂ ਦਿੰਦੀ ਤਾਂ ਉਹਨਾਂ ਦੇ ਰੁਜ਼ਗਾਰ ਦਾ ਬੇ ਉਹਨਾਂ ਨੂੰ ਓਨਾ ਚਿਰ ਬੇਰੁਜ਼ਗਾਰੀ ਭੱਤਾ ਦਿੱਤਾ ਜਾਵੇ। ਸੱਤਵੀਂ ਹੈ ਜਿਹੜੀ ਕੁਦਰਤੀ ਆਫਤਾਂ ਤੇ ਕੀਟਨਾਸ਼ਕ ਨੇ ਕੀਟਨਾਸ਼ਕ ਮਿਲਾਵਟੀ ਵਸਤਾਂ ਤੇ ਖੇਤੀ ਹਾਦਸਿਆਂ ਦੇ ਮਾਰ ਹੇਠ ਅਤੇ ਆਈ ਕਿਸਾਨੀ ਨੂੰ ਬਚਾਉਣ ਲਈ ਸਰਕਾਰੀ ਖਜ਼ਾਨੇ ਦੀ ਰਾਖਵੀਂ ਪੂੰਜੀ ਦੀ ਖੁੱਲ੍ਹੀ ਵਰਤੋਂ ਕੀਤੀ ਜਾਵੇ। ਹੁਣ ਦੇਖੋ ਤੁਸੀਂ ਭਗਵੰਤ ਮਾਨ ਸਾਹਿਬ ਦਾ ਸਟੇਟਮੈਂਟ ਪੜ੍ਹੀ ਹੋਣੀ ਆ ਕਿ ਮੈਂ ਮੁਰਗੀ ਦੇ ਪੈਸੇ ਵੀ ਦੇਊਂਗਾ, ਬੱਕਰੀ ਦੇ ਪੈਸੇ ਵੀ ਦੇਊਂਗਾ, ਜਿਹੜੀ ਤੁਸੀਂ ਦੂਸਰੀ ਵਾਰੀ ਕੱਦੂ ਕਾਦੂ ਕੀਤਾ ਉਹਦੇ ਸਾਰੇ ਪੈਸੇ ਦੇਊਂਗਾ। ਯਾਨੀ ਇੱਕ ਵੀ ਧੇਲਾ ਅਜੇ ਤੱਕ ਨਹੀਂ ਮਿਲਿਆ। ਬਹੁਤ ਥੋੜ੍ਹੇ ਕਿਤੇ ਹੋ ਸਕਦਾ ਸਾਡੇ ਧਿਆਨ 'ਚ ਨਾ ਹੋਵੇ, ਕਿਤੇ ਮੁਆਵਜ਼ਾ ਮਿਲਿਆ। ਅਸੀਂ ਕਹਿੰਦੇ ਵੀ ਉਹਨਾਂ ਦੀ ਖਾਤਰ ਖੁੱਲ੍ਹੀ ਪੂੰਜੀ ਰੱਖ ਕੇ ਖੁੱਲ੍ਹੇ ਮਨ ਨਾਲ ਸੌ ਪਰਸੈਂਟ ਮੁਆਵਜ਼ਾ ਦਿੱਤਾ ਜਾਵੇ। ਤੁਹਾਡੇ ਧਿਆਨ 'ਚ ਨਹੀਂ ਹੋਣਾ, ਕੇਂਦਰ ਸਰਕਾਰ ਨੇ ਇਹਨਾਂ ਨੂੰ ਕੋਈ ਹਦਾਇਤਾਂ ਕੀਤੀਆਂ ਹੋਈਆਂ ਨੇ ਵੀ ਕੁਦਰਤੀ ਆਫਤਾਂ ਕਰਕੇ ਜੇ ਪੰਜ ਏਕੜ ਤੱਕ ਹੈ ਜੇ ਮੁਆਵਜ਼ਾ ਪੰਜ ਏਕੜ ਤੱਕ ਹੀ ਮਿਲੂਗਾ, ਨੁਕਸਾਨ ਭਾਵੇਂ ਪੰਦਰਾਂ ਏਕੜ ਦਾ ਹੋ ਗਿਆ, ਵੀਹ ਏਕੜ ਦਾ ਹੋ ਗਿਆ। ਇਹ ਨੀਤੀ ਰੱਦ ਕੀਤੀ ਜਾਵੇ। ਸਾਰੀ ਫਸਲ ਦਾ ਜਦੋਂ ਨੁਕਸਾਨ ਹੁੰਦਾ ਕੁਦਰਤੀ ਆਫਤਾਂ ਦਾ, ਇੱਕ ਤਾਂ ਜਿਹੜਾ ਨੁਕਸਾਨ ਹੁੰਦਾ ਬਹੁਤ ਮਿਨੀਮਮ ਦਿੰਦੇ ਹੋ ਤੁਸੀਂ, ਘੱਟ ਤੋਂ ਘੱਟ ਮੁਆਵਜ਼ਾ ਦਿੰਦੇ ਹੋ, ਫਿਰ ਤੁਸੀਂ ਜਦੋਂ ਵੀਹ ਕਿੱਲੇ ਮਰਦੇ ਨੇ ਸਿਰਫ ਪੰਜ ਕਿੱਲਿਆਂ ਦੇ ਕਿਉਂ ਦਿੰਦੇ ਹੋ, ਸਾਰੀ ਦਾ ਕਿਉਂ ਨਹੀਂ ਦਿੰਦੇ? ਇਹ ਨੀਤੀ ਰੱਦ ਕੀਤੀ ਜਾਵੇ।
ਅੱਠਵਾਂ, ਕਿਸਾਨ ਪੱਖੀ ਖੇਤੀ ਨੀਤੀਆਂ ਲਾਗੂ ਕਰਨ ਲਈ ਮੋਟੀ ਬਜਟ ਭੂਮੀ ਇਕੱਤਰ ਕੀਤੀ ਜਾਵੇ। ਇਸ ਮਕਸਦ ਲਈ ਜ਼ਗੀਰਦਾਰੀ, ਸੂਦਖੋਰ ਅਤੇ ਕਾਰਪੋਰੇਟ ਉੱਪਰ ਸਿੱਧੇ ਤੇ ਮੋਟੇ ਟੈਕਸ ਲਾਉਣ ਦੀ ਦਾ ਢੰਗ ਅਖਤਿਆਰ ਕੀਤਾ ਜਾਵੇ। ਅਸੀਂ ਕਹਿੰਦੇ ਵੀ ਖੇਤੀ ਨੀਤੀ ਬਣਾਉਣ ਨੂੰ ਅਪਣਾਉਣ ਦੀ ਖਾਤਰ ਜੇ ਨਵੀਂ ਖੇਤੀ ਨੀਤੀ ਅਪਣਾਉਣੀ ਹੈ, ਪੈਸੇ ਦਾ ਪ੍ਰਬੰਧ ਤਾਂ ਹੋਵੇ। ਹੁਣ ਇਹ ਕਹਿਣਗੇ ਸਾਡੇ ਕੋਲੋਂ ਪੈਸੇ ਦਾ ਪ੍ਰਬੰਧ ਕਿੱਥੋਂ ਆਊ? ਪੈਸੇ ਦਾ ਪ੍ਰਬੰਧ ਤਾਂ ਜਿਹੜੇ ਹੁਣ ਮੋਟੇ ਸ਼ਾਹੂਕਾਰ ਨੇ, ਵੱਡੇ ਘਰਾਣੇ ਨੇ, ਜਿਨ੍ਹਾਂ ਦੀਆਂ ਪੂੰਜੀਆਂ ਬਹੁਤ ਨੇ, ਉਹਨਾਂ ਦੀਆਂ ਜ਼ਗੀਰਾਂ ਰੋਜ਼ ਵਧੀ ਜਾਂਦੀਆਂ ਨੇ। ਆ ਤੁਸੀਂ ਦੇਖਿਆ ਹੋਣਾ ਵੀ ਜਿਹੜਾ ਕਰੋਨਾ ਕਾਲ ਨਿਕਲਿਆ, ਸਾਰੇ ਦੇਸ਼ ਤੁਸੀਂ ਮੀਡੀਆ ਨਾਲ ਜੁੜੇ ਹੋਏ ਹੋ, ਸਾਰੇ ਲੋਕ ਘਾਟੇ 'ਚ ਗਏ ਨੇ, ਸਾਰੇ ਅਦਾਰੇ ਘਾਟੇ 'ਚ ਗਏ ਨੇ, ਪਰ ਕਾਰਪੋਰੇਟਾਂ ਦੇ ਉਦੋਂ ਮੁਨਾਫੇ ਵਧੇ ਆ, ਉਹਨਾਂ ਦੇ ਮੁਨਾਫੇ ਦੁੱਗਣੇ ਚੌਗਣੇ ਹੋ ਗਏ। ਉਹਨਾਂ ਵਾਸਤੇ, ਆਪਣੇ ਵਾਸਤੇ ਉਹ ਆਫਤ ਸੀ, ਆਪਾਂ ਘਰਾਂ 'ਚ ਬੰਦ ਸੀ, ਉਹਨਾਂ ਦੇ ਮੁਨਾਫੇ ਵੱਧ ਰਹੇ ਸੀ। ਉਹਨਾਂ ਦੀਆਂ ਪੂੰਜੀਆਂ ਤੇ ਕੱਟ ਲਾ ਕੇ ਉਹਨਾਂ 'ਚੋਂ ਪੈਸਾ ਇਕੱਠਾ ਕਰਕੇ ਇਹ ਪੂੰਜੀ ਇਹਨਾਂ ਦੀ ਵਾਪਸ ਕੀਤੀ ਜਾਵੇ ਤੇ ਕਿਸਾਨਾਂ ਮਜ਼ਦੂਰਾਂ ਦੇ ਜਿਹੜੇ ਮੁਆਵਜ਼ੇ ਨੇ ਉਹਨਾਂ ਨੂੰ ਸੌ ਪਰਸੈਂਟ ਉਹਨਾਂ ਨੂੰ ਪੂਰੇ ਕੀਤੇ ਜਾਵੇ। ਇਹ ਖੇਤੀ ਨੀਤੀ ਨਾਲ ਜੁੜੀਆਂ ਸਾਡੀਆਂ ਜਿਹੜੀਆਂ ਮੰਗਾਂ ਨੇ, ਅਸੀਂ ਪੰਜਾਬ ਸਰਕਾਰ ਨੂੰ ਇਹ ਇੱਕੀ ਦੋ ਹਜ਼ਾਰ ਚੌਵੀ ਤੱਕ ਕਹਿੰਦੇ ਵੀ ਸਰਕਾਰ ਨੀਤੀ ਬਣਾਵੇ। ਨਹੀਂ ਬਣਾਉਂਦੀ ਸਰਕਾਰ ਤਾਂ ਅਸੀਂ ਬਾਈ ਤਰੀਕ ਤੋਂ ਲੈ ਕੇ ਛੱਬੀ ਤਰੀਕ ਤੱਕ, ਛੱਬੀ ਜਨਵਰੀ ਤੱਕ, ਬਾਈ ਜਨਵਰੀ ਤੋਂ ਛੱਬੀ ਜਨਵਰੀ ਤੱਕ ਜ਼ਿਲ੍ਹਾ ਹੈੱਡਕੁਆਟਰਾਂ ਦੇ ਪੱਕੇ ਮੋਰਚੇ ਲਾਵਾਂਗੇ। ਇਹ ਸਾਡੇ ਸਾਰੇ ਪੰਜਾਬ ਦੇ ਵਿੱਚ ਸਾਡੀ ਸੂਬਾ ਕਮੇਟੀ ਦੀ ਕੱਲ੍ਹ ਮੀਟਿੰਗ ਹੋਈ ਆ, ਉਹਦੇ 'ਚ ਤੈਅ ਹੋਇਆ ਹੋਇਆ ਵੀ ਅਸੀਂ ਪੰਜ ਦਿਨ ਦੇ ਮੋਰਚੇ ਸਾਰੇ ਪੰਜਾਬ 'ਚ ਇਹ ਪੰਜਾਬ ਵਾਲੀਆਂ ਮੰਗਾਂ ਦੇ ਆਧਾਰ 'ਤੇ ਅਸੀਂ ਲਾਵਾਂਗੇ। ਉਸ ਤੋਂ ਬਾਅਦ ਜੇਕਰ ਫਿਰ ਵੀ ਕੁਝ ਨਹੀਂ ਹੁੰਦਾ, ਉਹ ਤੋਂ ਬਾਅਦ ਫਿਰ ਆਪਾਂ ਮੀਟਿੰਗ ਕਰਕੇ ਅਗਲਾ ਪ੍ਰੋਗਰਾਮ ਤੁਹਾਨੂੰ ਅਗਲੀ ਵਾਰੀ ਦੇਵਾਂਗੇ।
ਉਗਰਾਹਾਂ ਸਾਹਿਬ, ਗੱਲ ਕਰੀਏ, ਤੁਸੀਂ ਖੇਤੀ ਨੀਤੀ ਦੀ ਗੱਲ ਕੀਤੀ ਹੈਗੀ। ਪਿਛਲੇ ਦਿਨ ਇੱਕ ਮਸਲਾ ਬੜਾ ਭਖਿਆ ਸੀ ਪਰਾਲੀ ਦਾ। ਜਿਨ੍ਹਾਂ ਕਿਸਾਨਾਂ ਨੇ ਪਰਾਲੀ ਨੂੰ ਅੱਗ ਲਗਾਈ ਸੀਗੀ, ਉਹਨਾਂ ਨੂੰ ਚਲਾਨ ਭੇਜੇ ਗਏ, ਉਹਨਾਂ ਨੂੰ ਜੁਰਮਾਨੇ ਵਸੂਲੇ ਗਏ ਨੇ। ਇੱਕ ਪਾਸੇ ਸਰਕਾਰ ਇਹ ਕਹਿ ਰਹੀ ਹੈ ਵੀ ਜੇ ਸਰਕਾਰ ਨੇ ਮੁਆਵਜ਼ਾ ਦੇਣਾ ਤਾਂ ਪੰਜ ਏਕੜ ਤੱਕ ਹੀ ਦੇਵੇਗੀ। ਦੂਜੇ ਪਾਸੇ ਜਿਹੜੇ ਕਿਸਾਨਾਂ ਨੇ ਪੰਜ ਏਕੜ ਤੋਂ ਵੱਧ ਪਰਾਲੀ ਫੂਕੀ ਆ, ਉਹਨਾਂ ਨੂੰ ਜੁਰਮਾਨੇ ਵੱਧ ਕੇ ਆਏ ਨੇ, ਦੋ ਏਕੜ ਤੱਕ ਪੱਚੀ ਸੌ, ਪੰਜ ਏਕੜ ਤੱਕ ਪੰਜ ਹਜ਼ਾਰ ਤੇ ਉਹ ਤੋਂ ਉੱਤਰ ਦੇ ਜਿਹੜੇ ਹੈਗੇ ਆ ਪੰਦਰਾਂ ਹਜ਼ਾਰ ਰੁਪਇਆ। ਕਿਸ ਤਰ੍ਹਾਂ ਦੇਖਦੇ ਹੋ ਜਿਹੜੀਆਂ ਨੀਤੀਆਂ ਬਣਾਈਆਂ ਜਾਂਦੀਆਂ?
ਦੇਖੋ, ਆਟੋਮੈਟਿਕ ਹੀ ਤੁਹਾਡਾ ਤੁਹਾਡੇ ਸਵਾਲ ਦੇ ਵਿੱਚ ਹੀ ਤੁਹਾਡਾ ਜਵਾਬ ਪਿਆ। ਅਸੀਂ ਵੀ ਇਹ ਗੱਲ ਕਹਿ ਰਹੇ ਹਾਂ ਵੀ ਜਦੋਂ ਤੁਸੀਂ ਕਿਸਾਨਾਂ ਦੀ ਖਾਤਰ ਕੋਈ ਨੀਤੀ ਦੀ ਗੱਲ ਕਰਦੇ ਹੋ, ਉਦੋਂ ਤਾਂ ਤੁਹਾਡੀ ਆਪਦੀ ਨੀਤੀ ਚੱਲਦੀ ਹੈ ਵੀ ਪੰਜ ਏਕੜ 'ਚ ਫੂਕੀਏ ਤਾਂ ਵੀ ਜੁਰਮਾਨਾ, ਦਸ ਦਾ ਦਸ ਦਾ ਵੀ ਜੁਰਮਾਨਾ ਤੇ ਵੀਹ ਦਾ ਜੁਰਮਾਨਾ। ਜਦੋਂ ਸਾਡੀ ਮਾਰ ਦੀ ਗੱਲ ਹੁੰਦੀ ਹੈ, ਉਦੋਂ ਪੰਜ ਏਕੜ ਤੋਂ ਵੱਧ ਮਿਲ ਨਹੀਂ ਸਕਦੀ ਜੀ। ਉਹ ਕੌਣ ਦੇਊਗਾ? ਜੇ ਤੁਸੀਂ ਜੁਰਮਾਨਾ ਲੈਣ ਦੇ ਹੱਕਦਾਰ ਹੋ ਦਸ ਏਕੜ, ਪਹਿਲੀ ਗੱਲ ਤਾਂ ਇਹ ਵੀ ਤੁਹਾਨੂੰ ਪਰਾਲੀ ਤੇ ਜੁਰਮਾਨਾ ਕਰਨਾ ਹੀ ਨਹੀਂ ਚਾਹੀਦਾ, ਕਿਉਂਕਿ ਪਰਾਲੀ ਦੇ ਪ੍ਰਦੂਸ਼ਣ ਦਾ ਹੱਲ ਤੁਹਾਡੇ ਕੋਲੋਂ ਨਿਕਲਿਆ ਨਹੀਂ। ਜਿਹੜਾ ਤੁਸੀਂ ਨੇ ਇਹ ਕਿਹਾ ਵੀ ਤੁਸੀਂ ਪਰਾਲੀ ਨੂੰ ਖੇਤਾਂ ਦੇ ਵਿੱਚ ਖਪਾਓ ਤੇ ਅਸੀਂ ਹੈਪੀ ਸੀਡਰ ਦਿੰਦੇ ਹਾਂ, ਅਸੀਂ ਆਹ ਮਸ਼ੀਨਾਂ ਦੇਤੀਆਂ, ਅਸੀਂ ਬਾਈਂਡਿੰਗ ਵਾਸਤੇ ਉਹ ਮਸ਼ੀਨਾਂ ਲਿਆਂਦੀਆਂ, ਉਹ ਸਾਰਾ ਕੁਛ ਤੁਹਾਡਾ ਅਪਣਾ ਕੇ ਜਿਨ੍ਹਾਂ ਨੇ ਦੇਖਿਆ ਉਹਨਾਂ ਸਾਰਿਆਂ ਦੇ ਉਹ ਸੁੰਡੀ ਪੈਦਾ ਹੋ ਗਈ ਖੇਤਾਂ 'ਚ।
ਕਿੰਨੇ ਮੇਰੇ ਖਿਆਲ ਹਜ਼ਾਰਾਂ ਏਕੜ ਕਣਕ ਦੇ ਵਿੱਚ ਸੁੰਡੀ ਪੈਦਾ ਹੋ ਗਈ। ਜਾਣੀ ਜਦੋਂ ਮਾਹਰਾਂ ਨੂੰ ਦਿਖਾਇਆ ਉਹ, ਤਾਂ ਮਾਹਰਾਂ ਨੇ ਕਿਹਾ ਵੀ ਦੁਬਾਰੇ ਕਣਕ ਬੀਜੋਗੇ, ਦੁਬਾਰੇ ਕਣਕ ਵੀ ਨਹੀਂ ਇਹ ਸੁੰਡੀ ਨੇ ਹੋਣ ਦੇਣੀ। ਸਾਡੇ ਕੋਲ ਇਹਨੂੰ ਮਾਰਨ ਵਾਸਤੇ ਸਪਰੇਅ ਵੀ ਹੈ ਨਹੀਂ। ਇਹ ਤੁਹਾਨੂੰ ਛੇ ਮਹੀਨੇ ਵਿਹਲੀ ਰੱਖਣੀ ਪੈਣੀ ਹੈ, ਨਹੀਂ ਜਿਹੜੀ ਅਗਲੀ ਫਸਲ ਬੀਜੋਗੇ ਉਹਦੇ 'ਚ ਵੀ ਸੁੰਡੀ ਹੋਊਗੀ। ਪਤਾ ਵੀ ਇਹਦਾ ਕੀ ਹੱਲ ਹੈ ਸਰਕਾਰ ਕੋਲ?